ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸਬ ਡਿਵੀਜ਼ਨ ਸ਼ਾਹਕੋਟ, ਥਾਣਾ ਮਹਿਤਪੁਰ ਵਿਖੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਤਹਿਤ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀ ਸਰਬਜੀਤ ਰਾਏ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ ਤੇ ਵੱਖ-ਵੱਖ ਟੀਮਾਂ ਬਣਾ ਕੇ ਇਸ ਆਪਰੇਸ਼ਨ ਦੌਰਾਨ ਚਾਰ ਦੋਸ਼ੀਆਂ ਨੂੰ ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ, ਅਠਤਾਲੀ ਹਜ਼ਾਰ ਸੱਤ ਸੌ ਪੰਜਾਹ ਨਜਾਇਜ਼ ਸ਼ਰਾਬ ਅਤੇ ਇਹ ਨਸ਼ੀਲੇ ਸਮਾਨ ਪੀ- ਪੀਣ ਲਈ ਸਾਜੋ ਸਮਾਨ ਸਮੇਤ ਗ੍ਰਿਫਤਾਰ ਕੀਤਾ, ਜਿਸ ਤਹਿਤ ਇੱਕ ਮੁਕੱਦਮਾ ਨੰਬਰ ਚੁਹੱਤਰ ਐਨਡੀਪੀਐਸ ਐਕਟ ਤਹਿਤ ਬਲਵੀਰ ਸਿੰਘ ਉਰਫ ਸੁੱਖਾ ਪੁੱਤਰ ਜਰਨੈਲ ਸਿੰਘ ਵਾਸੀ ਪਿੰਡ ਉਮਰੇਵਾਲ ਅਹ ਦੇ ਖਿਲਾਫ ਇੱਕ ਸੌ ਵੀਹ ਗੋਲੀਆਂ ਬਰਾਮਦ ਹੋਣ ਉਪਰੰਤ ਦਰਜ ਕੀਤਾ ਗਿਆ। ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਇਸੇ ਧੰਦੇ ਦੇ ਜਿਹੜੇ ਹੈ ਉਹ ਦਰਜ ਹਨ। ਇਸੇ ਤਰ੍ਹਾਂ ਇੱਕ ਮੁਕੱਦਮਾ ਪਚੱਤਰ ਨੰਬਰ ਦਰਜ ਕੀਤਾ ਗਿਆ, ਜਿਸ ਵਿੱਚ ਤਰਸੇਮ ਸਿੰਘ ਉਰਫ ਸੇਮੀ ਪੁੱਤਰ ਗੁਰਦੇਵ ਸਿੰਘ ਵਾਸੀ ਬਾਂਗੀਵਾਲ ਅਤੇ ਬੂਟਾ ਉਰਫ ਬੰਟੀ ਪੁੱਤਰ ਨਰੈਣ ਸਿੰਘ ਵਾਸੀ ਧਰਮੇ ਸ਼ੰਨਾ ਨੂੰ ਇਸ ਨਸ਼ੀਲੇ ਪਦਾਰਥ ਪੀਣ ਦੇ ਸਾਜੋ ਸਮਾਨ ਸਮੇਤ ਗ੍ਰਿਫਤਾਰ ਕੀਤਾ ਅਤੇ ਨਾਲ ਨਾਲ ਇੱਕ ਹੋਰ ਦੋਸ਼ੀ ਜਿਹੜਾ ਤਰਸੇਮ ਸਿੰਘ ਉਰਫ ਸੇਮੀ ਹੈ ਜਿਹੜਾ, ਇਹਦੇ ਖਿਲਾਫ ਪਹਿਲਾਂ ਜਿਹੜੇ ਆ ਚਾਰ ਮੁਕੱਦਮੇ ਦਰਜ ਹੈ ਔਰ ਬੂਟਾ ਸਰੋਜ ਬੰਟੀ ਜਿਹਦੇ ਖਿਲਾਫ ਨੌ ਮੁਕੱਦਮੇ ਇਸੇ ਸਮਗਲਿੰਗ ਸੰਬੰਧੀ ਦਰਜ ਹਨ ਵੱਖ-ਵੱਖ ਸਮਿਆਂ 'ਚ। ਇਸੇ ਤਰ੍ਹਾਂ ਇੱਕ ਮੁਕੱਦਮਾ ਛਿਹੱਤਰ ਨੰਬਰ ਜਿਹੜਾ ਹੈ ਉਹ ਦਰਜ ਕੀਤਾ ਗਿਆ ਰਾਜ ਰਾਜਕੌਰ ਪਤਨੀ ਨਿਰਮਲ ਸਿੰਘ ਵਾਸੀ ਕਸਬਾ ਮੱਲਾ ਮਹਿਤਪੁਰ, ਇਹਦੇ ਖ- ਕੋਲੋਂ ਪੈਂਹਠ ਜਿਹੜੀਆਂ ਸ਼ਰਾਬ ਨਜਾਇਜ਼ ਦੀਆਂ ਬੋਤਲਾਂ ਜਿਹੜੀਆਂ ਬਰਾਮਦ ਕੀਤੀਆਂ। ਇਹਦੇ ਖਿਲਾਫ ਵੀ ਇੱਕ ਪਹਿਲਾਂ ਮੁਕੱਦਮਾ ਦਰਜ ਹੈ। ਇਹ ਸਾਰੇ ਦੋਸ਼ੀ ਜਿਹੜਾ ਇਹ ਇਸ ਸਮਗਲਿੰਗ ਦੇ ਨਜਾਇਜ਼ ਅਹ, ਨਸ਼ੇ ਦੇ ਦਰਜ ਹਨ ਤੇ ਇਹ ਜੇਲ੍ਹਾਂ ਚੋਂ ਬਾਹਰ ਜ਼ਮਾਨਤ ਤੇ ਆ ਕੇ ਇਸੇ ਧੰਦੇ ਵਿੱਚ ਇਨਵੋਲਵ ਸਨ ਤੇ ਜਿਨ੍ਹਾਂ ਨੂੰ ਅੱਜ ਬਰਾਮਦ ਕਰਕੇ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਇਸ ਤਰ੍ਹਾਂ ਦਾ ਕਾਸੋ ਆਪਰੇਸ਼ਨ ਲਗਾਤਾਰ ਮਾਨਯੋਗ ਐਸਐਸਪੀ ਹਰਵਿੰਦਰ ਸਿੰਘ ਜੀ ਦੀ ਨਿਗਰਾਨੀ ਹੇਠ ਚੱਲ ਰਹੇ ਹਨ ਔਰ ਮਾੜੇ ਅਨਸਰਾਂ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਨਾਲ ਨਾਲ ਹੀ ਜਿਹੜੇ ਇਸ ਬਿਮਾਰੀ ਦੇ ਵਿੱਚ ਲਿਪਤ ਹਨ, ਉਹਨਾਂ ਨੂੰ ਅਸੀਂ ਕਰਾਂਦਾ ਹਸਪਤਾਲਾਂ 'ਚ ਟ੍ਰੀਟਮੈਂਟ ਲੋੜੀਂਦਾ ਕਰਾਉਣ ਲਈ ਦਾਖਲ ਕਰਾਏ ਜਾਏ ਹਨ। Thank you.